ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਭਾਈ ਬਿਧੀ ਚੰਦ ਨੇ ਘੋੜਾ ਦਰਿਆ ਟਪਾਉਣਾ। ਭਾਈ ਬਿਧੀ ਚੰਦ ਰਾਤ ਦਿਨ ਘੋੜਿਆਂ ਦੀ ਸੇਵਾ ਕਰਦਾ ਅਤੇ ਉਹਨਾਂ ਦੇ ਪਾਸ ਹੀ ਰਹਿੰਦਾ। ਘੋੜਿਆਂ ਨੂੰ ਖਰਖਰਾ ਕਰਦਾ, ਮਾਲਿਸ਼ ਕਰਦਾ ਅਤੇ ਹੋਰ ਸਫਾਈ ਕਰਕੇ ਬੜਾ ਖੁਸ਼ ਹੁੰਦਾ। ਇੱਕ ਦਿਨ ਕਸੇਰਾ ਘੋੜਿਆਂ ਦੀ ਬੜੇ ਪ੍ਰੇਮ ਨਾਲ ਸੇਵਾ ਕਰ ਰਿਹਾ ਸੀ ਕਿ ਪਾਤਸ਼ਾਹ ਸ਼ਾਹਜਹਾਨ ਉੱਧਰ ਆ ਗਿਆ। ਉਸ ਨੇ ਦਰੋਗੇ ਨੂੰ ਪੁੱਛਿਆ ਕਿ ਇਹ ਨੌਕਰ ਤੁਸਾਂ ਕਦੋਂ ਰੱਖਿਆ ਹੈ? ਇਹ ਘੋੜਿਆਂ ਦੀ ਬੜੇ ਪ੍ਰੇਮ ਨਾਲ ਸੇਵਾ ਕਰਦਾ ਹੈ। ਦਰੋਗੇ ਨੇ ਕਿਹਾ, ਹਜ਼ੂਰ, ਇਸ ਨੂੰ ਨੌਕਰ ਰੱਖੇ ਨੂੰ ਥੋੜ੍ਹੇ ਦਿਨ ਹੀ ਹੋਏ ਹਨ। ਘੋੜਿਆਂ ਦੀ ਸੇਵਾ ਦਾ ਇਸ ਨੂੰ ਬਹੁਤ ਪ੍ਰੇਮ ਹੈ। ਜਦ ਤੋਂ ਇਸ ਨੂੰ ਰੱਖਿਆ ਹੈ, ਘੋੜੇ ਅੱਗੇ ਨਾਲੋਂ ਸਵਾਏ ਦਿਖਾਈ ਦਿੰਦੇ ਹਨ। ਇਹ ਬੜੀ ਮਿਹਨਤ ਨਾਲ ਘੋੜਿਆਂ ਨੂੰ ਮਾਲਿਸ਼ ਕਰਦਾ ਹੈ। ਇਹਨਾਂ ਨੂੰ ਸੱਚੇ ਪਾਤਸ਼ਾਹ ਦੇ ਘੋੜੇ ਆਖ ਕੇ ਮੱਥੇ ਟੇਕਦਾ ਹੈ ਅਤੇ ਇਹਨਾਂ ਅੱਗੇ ਹੱਥ ਜੋੜਦਾ ਹੈ। ਘੋੜੇ ਵੀ ਇਸ ਦਾ ਬਹੁਤ ਰੁੱਖ ਕਰਦੇ ਹਨ। ਦਰੋਗੇ ਸੌਂਦੇ ਖਾਂ ਦੀਆਂ ਇਹ ਗੱਲਾਂ ਸੁਣ ਕੇ ਪਾਤਸ਼ਾਹ ਨੇ ਭਾਈ ਬਿਧੀ ਚੰਦ ਨੂੰ ਬਿਧੀ ਚੰਦ ਦੀ ਸੇਵਾ ਉੱਤੇ ਪ੍ਰਸੰਨ ਹੋ ਕੇ ਉਸ ਨੂੰ ਇੱਕ ਹਜ਼ਾਰ ਰੁਪਇਆ ਇਨਾਮ ਦਾ ਦਿੱਤਾ ਅਤੇ ਦਰੋਗੇ ਨੂੰ ਕਿਹਾ ਕਿ ਇਸ ਨੂੰ ਘੋੜਿਆਂ ਦੀ ਸੇਵਾ ਉੱਤੇ ਸਦਾ ਹੀ ਲਾਈ ਰੱਖੋ, ਇਹ ਸੋਹਣੀ ਸੇਵਾ ਕਰਦਾ ਹੈ। ਭਾਈ ਬਿਧੀ ਚੰਦ ਨੇ ਇਹ ਆਪਣੇ ਇਨਾਮ ਦਾ ਇੱਕ ਹਜ਼ਾਰ ਰੁਪਇਆ ਦਰੋਗੇ ਨੂੰ ਦੇ ਦਿੱਤਾ ਕਿ ਇਹ ਮੇਰਾ ਰੁਪਇਆ ਤੁਸੀਂ ਆਪਣੇ ਪਾਸ ਹੀ ਰੱਖੋ ਅਤੇ ਹੋਰ ਜਿਹੜੀ ਮੇਰੀ ਮਹੀਨੇ ਦੀ ਤਨਖਾਹ ਬਣੇ ਉਹ ਵੀ ਤੁਸੀਂ ਆਪਣੇ ਪਾਸ ਹੀ ਸੰਭਾਲੀ ਜਾਣੀ। ਬਿਧੀ ਚੰਦ ਦੀ ਇਹ ਗੱਲ ਸੁਣ ਕੇ ਅਤੇ ਪੈਸੇ ਲੈ ਕੇ ਦਰੋਗਾ ਬੜਾ ਖੁਸ਼ ਹੋਇਆ। ਇੱਕ ਦਿਨ ਭਾਈ ਬਿਧੀ ਚੰਦ ਨੇ ਆਪਣੇ ਸਾਥੀ ਨੌਕਰਾਂ ਨੂੰ ਪੁੱਛਿਆ ਕਿ ਇਹਨਾਂ ਘੋੜਿਆਂ ਉੱਤੇ ਕਿਸ ਸਮੇਂ ਜੀਨ ਵੀ ਪਾਉਂਦੇ ਹਨ ਕਿ ਇਸ ਤਰ੍ਹਾਂ ਹੀ ਖੜ੍ਹੇ ਰਹਿੰਦੇ ਹਨ। ਬਿਧੀ ਚੰਦ ਦੀ ਇਹ ਗੱਲ ਸੁਣ ਕੇ ਇੱਕ ਸਾਥੀ ਨੇ ਕਿਹਾ, ਇਹਨਾਂ ਘੋੜਿਆਂ ਦੇ ਜੀਨ ਬਹੁਤ ਵੱਡਮੁੱਲੇ ਹਨ, ਸਵਾ ਸਵਾ ਲੱਖ ਦਾ ਇੱਕ ਜੀਨ ਹੈ। ਬਿਧੀ ਚੰਦ ਨੇ ਕਿਹਾ, ਹੁਣ ਮੈਂ ਵੀ ਤੁਹਾਡਾ ਇੱਕ ਸਾਥੀ ਹਾਂ, ਰਾਤ ਦਿਨ ਤੁਹਾਡੇ ਹੀ ਪਾਸ ਰਹਿੰਦਾ ਹਾਂ। ਮੈਂ ਇਤਨੇ ਮੁੱਲ ਵਾਲੇ ਜੀਨ ਕਦੀ ਨਹੀਂ ਸੁਣੇ ਅਤੇ ਵੇਖੇ।
ਪੰਜ ਸੱਤ ਰੁਪਏ ਦੇ ਜੀਨ ਤਾਂ ਵੇਖੇ ਸੁਣੇ ਹਨ, ਪਰ ਸਵਾ ਸਵਾ ਲੱਖ ਦਾ ਜੀਨ ਬਹੁਤ ਹੈਰਾਨੀ ਵਾਲੀ ਗੱਲ ਹੈ। ਮੈਨੂੰ ਜ਼ਰੂਰ ਇਹ ਵੱਡਮੁੱਲੇ ਜੀ ਜੀਨ ਦਿਖਾਓ। ਇੱਕ ਨੌਕਰ ਨੇ ਕਿਹਾ, ਉਹ ਜੰਦਰੇ ਅੰਦਰ ਬੰਦ ਰੱਖੇ ਜਾਂਦੇ ਹਨ। ਸੌਂਦੇ ਖਾਂ ਦਰੋਗਾ ਵੀ ਹੀ ਵਿਖਾ ਸਕਦਾ ਹੈ, ਹੋਰ ਕੋਈ ਨਹੀਂ ਵਿਖਾ ਸਕਦਾ। ਦੂਸਰੇ ਦਿਨ ਸਮਾਂ ਤਾੜ ਕੇ ਭਾਈ ਬਿਧੀ ਚੰਦ ਨੇ ਸੌਂਦੇ ਖਾਂ ਨੂੰ ਕਿਹਾ, ਖਾਂ ਜੀ, ਮੈਂ ਸੁਣਿਆ ਹੈ ਕਿ ਸੱਚੇ ਪਾਤਸ਼ਾਹ ਦੇ ਘੋੜਿਆਂ ਦੇ ਜੀਨ ਸਵਾ ਸਵਾ ਲੱਖ ਦੇ ਹਨ। ਜੇ ਇਹ ਗੱਲ ਠੀਕ ਹੈ ਤਾਂ ਮੈਨੂੰ ਇੱਕ ਵਾਰ ਜ਼ਰੂਰ ਵਿਖਾਓ। ਮੈਂ ਏਡੇ ਕੀਮਤੀ ਜੀਨ ਅੱਗੇ ਕਦੀ ਨਹੀਂ ਵੇਖੇ। ਸੌਂਦੇ ਖਾਂ ਨੇ ਬਿਧੀ ਚੰਦ ਦੀ ਬੜੀ ਤੀਬਰ ਇੱਛਾ ਵੇਖ ਕੇ ਆਪਣੀ ਕੁੰਜੀ ਬਰਦਾਰ ਨੂੰ ਹੁਕਮ ਦਿੱਤਾ ਕਿ ਜੰਦਰਾ ਖੋਲ੍ਹ ਕੇ ਇਸ ਨੂੰ ਜੀਨ ਵਿਖਾ ਦਿਓ, ਇਹ ਆਪਣਾ ਜੀਅ ਰਾਜ਼ੀ ਕਰ ਲਵੇ। ਦਰੋਗੇ ਦੇ ਹੁਕਮ ਨਾਲ ਜਦ ਕੁੰਜੀ ਬਰਦਾਰ ਨੇ ਜੰਦਰਾ ਖੋਲ੍ਹ ਕੇ ਜੀਨ ਵਿਖਾਏ ਤਾਂ ਬਿਧੀ ਚੰਦ ਨੇ ਹੱਸ ਕੇ ਕਿਹਾ, ਇਹ ਤਾਂ ਕੋਈ ਠੱਗ ਪਾਤਸ਼ਾਹ ਨੂੰ ਠੱਗ ਕੇ ਲੈ ਗਿਆ ਹੈ। ਪਿੱਤਲ ਦੇ ਜੀਨਾਂ ਵਿੱਚ ਪੱਥਰ ਲਾ ਕੇ ਸਵਾ ਸਵਾ ਲੱਖ ਰੁਪਈਆ ਲੈ ਗਿਆ ਹੈ। ਕੁੰਜੀ ਬਰਦਾਰ ਨੇ ਕਿਹਾ, ਇਹ ਪੱਥਰ ਨਹੀਂ ਹਨ, ਕੀਮਤੀ ਜਵਾਹਰਾਤ ਹਨ ਅਤੇ ਹੀਰੇ ਪੰਨੇ ਕੀ ਹੁੰਦੇ ਹਨ? ਇਹਨਾਂ ਨੂੰ ਇਹਨਾਂ ਦਾ ਕੀ ਲਾਭ ਹੈ? ਇਹ ਤਾਂ ਸਗੋਂ ਪਾਤਸ਼ਾਹ ਦੇ ਉੱਪਰ ਬੈਠਣ ਨਾਲ ਚੁੱਭਦੇ ਵੀ ਹੋਣਗੇ। ਜੰਦਰਾ ਬਰਦਾਰ ਨੇ ਕਿਹਾ, ਤੂੰ ਭੋਲਾ ਹੈ, ਤੈਨੂੰ ਇਹਨਾਂ ਦਾ ਕੀ ਪਤਾ ਹੈ? ਇਹ ਗੱਲ ਆਖ ਕੇ ਉਸਨੇ ਜੀਨ ਸਾਂਭ ਕੇ ਅੰਦਰ ਰੱਖ ਕੇ ਬੂਹੇ ਤੇ ਬੂਹੇ ਨੂੰ ਜੰਦਰਾ ਮਾਰ ਕੇ ਕੁੰਜੀ ਰੱਖ ਲਈ। ਇਸ ਤਰ੍ਹਾਂ ਸਭ ਕੁਝ ਭਾਈ ਬਿਧੀ ਚੰਦ ਨੇ ਵੇਖ ਲਿਆ ਕਿ ਜੀਨ ਕਿਸ ਕੋਠੇ ਅੰਦਰ ਰੱਖੇ ਜਾਂਦੇ ਹਨ ਅਤੇ ਉਸ ਕੋਠੇ ਦੇ ਜੰਦਰੇ ਦੀ ਕੁੰਜੀ ਕਿੱਥੇ ਰੱਖੀ ਜਾਂਦੀ ਹੈ। ਇਸ ਉਪਰੰਤ ਆਪਣੇ ਰੋਜ਼ ਦੇ ਨੇਮ ਅਨੁਸਾਰ ਰਾਤ ਸਮੇਂ ਇੱਕ ਵੱਡਾ ਸਾਰਾ ਪੱਥਰ ਕਿਲ੍ਹੇ ਦੀ ਕੰਧ ਤੋਂ ਦਰਿਆ ਵਿੱਚ ਸੁੱਟ ਕੇ ਖੜਾਕ ਕਰ ਛੱਡਦਾ ਅਤੇ ਘੋੜੇ ਕੱਢਣ ਦਾ ਸਮਾਂ ਤਾੜਦਾ ਰਹਿੰਦਾ। ਇੱਕ ਦਿਨ ਭਾਈ ਬਿਧੀ ਚੰਦ ਨੇ ਆਪਣੇ ਸਾਰੇ ਸਾਥੀ ਨੌਕਰਾਂ ਅਤੇ ਪਹਿਰੇਦਾਰਾਂ ਨੂੰ ਜਲਸਾ ਕਰਨ ਵਾਸਤੇ ਸ਼ਰਾਬ ਤੇ ਕਬਾਬ ਵਾਸਤੇ ਰੁਪਏ ਦਿੱਤੇ। ਸਭ ਨੇ ਸ਼ਰਾਬਾਂ ਪੀਤੀਆਂ ਅਤੇ ਖਾਣਾ ਖਾ ਕੇ ਬੇਫਿਕਰੀ ਦੀ ਨੀਂਦ ਸੌਂ ਗਏ। ਜਦੋਂ ਸਾਰੇ ਹੀ ਸ਼ਰਾਬ ਦੇ ਨਸ਼ੇ ਨਾਲ ਸੌਂ ਗਏ ਤਾਂ ਬਿਧੀ ਚੰਦ ਨੇ ਜੰਦਰਾ ਬਰਦਾਰ ਦੇ ਖੀਸੇ ਵਿੱਚੋਂ ਚਾਬੀਆਂ ਲੈ ਕੇ ਜੰਦਰਾ ਖੋਲ੍ਹ ਕੇ ਅੰਦਰੋਂ ਜੀਨ ਕੱਢ ਕੇ ਦਿਲਬਾਗ ਘੋੜੇ ਉੱਤੇ ਕੱਸ ਦਿੱਤਾ। ਫਿਰ ਥਾਪੀ ਦੇ ਕੇ ਆਖਿਆ, ਚੱਲ ਭਾਈ ਦਿਲਬਾਗ, ਤੈਨੂੰ ਸੱਚੇ ਪਾਤਸ਼ਾਹ ਪਾਸ ਲੈ ਚੱਲੀਏ।
ਫਿਰ ਉਸ ਨੂੰ ਕਿਲੇ ਨਾਲੋਂ ਖੋਲ੍ਹ ਕੇ ਉਸ ਨੂੰ ਕਿੱਲੇ ਨਾਲੋਂ ਖੋਲ੍ਹ ਕੇ ਉੱਪਰ ਸਵਾਰ ਹੋ ਗਿਆ ਅਤੇ ਇੱਧਰ-ਉੱਧਰ ਫੇਰ ਕੇ ਅਜਿਹਾ ਚਾਬਕ ਮਾਰਿਆ ਕਿ ਘੋੜਾ ਕਿਲੇ ਦੀ ਕੰਧ ਤੋਂ ਟੱਪ ਕੇ ਦਰਿਆ ਵਿੱਚ ਜਾ ਡਿੱਗਾ। ਸਭ ਪਹਿਰੇਦਾਰ ਸ਼ਰਾਬ ਨਾਲ ਇਹੀ ਅਨੁਭਵ ਕਰਕੇ ਸੁੱਤੇ ਰਹੇ ਕਿ ਇਹ ਖੜਾਕ ਰੋਜ਼ ਅਨੁਸਾਰ ਹੀ ਕਿਸੇ ਮੱਛ ਕੱਛ ਦੇ ਉਛਲਣ ਦਾ ਹੈ। ਇਹ ਤੁਕ "ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ" ਪੜ੍ਹਦਾ ਹੋਇਆ ਬਿਧੀ ਚੰਦ ਘੋੜੇ ਨੂੰ ਦਰਿਆ ਤੋਂ ਪਾਰ ਕਰਕੇ ਜੰਗਲ ਦੇਸ ਵਿੱਚ ਗੁਰੂ ਜੀ ਪਾਸ ਦੂਸਰੇ ਦਿਨ ਭਾਈ ਰੂਪੇ ਪਿੰਡ ਪਹੁੰਚ ਗਿਆ। ਉਸ ਸਮੇਂ ਗੁਰੂ ਜੀ ਦਾ ਪਿਛਲਾ ਪਿਛਲੇ ਪਹਿਰ ਦਾ ਦੀਵਾਨ ਸਜਿਆ ਹੋਇਆ ਸੀ। ਸ਼ਬਦ ਕੀਰਤਨ ਹੋ ਰਿਹਾ ਸੀ। ਭਾਈ ਬਿਧੀ ਚੰਦ ਦੂਰੋਂ ਹੀ ਘੋੜੇ ਤੋਂ ਉਤਰ ਕੇ ਹਾਜ਼ਰ ਹੋਇਆ ਅਤੇ ਗੁਰੂ ਜੀ ਦੇ ਚਰਨਾਂ ਤੇ ਸੀਸ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਪ੍ਰਸੰਨ ਹੋ ਕੇ ਥਾਪੜਾ ਦਿੱਤਾ ਅਤੇ ਬਚਨ ਕੀਤਾ ਕਿ ਤੂੰ ਬਹੁਤ ਬਹਾਦਰ ਤੇ ਨਿਡਰ ਸੂਰਮਾ ਹੈ। ਫਿਰ ਜਦ ਭਾਈ ਬਿਧੀ ਚੰਦ ਨੇ ਘੋੜਾ ਲਿਆਉਣ ਦੀ ਸਾਰੀ ਗੱਲ ਸੁਣਾਈ ਤਾਂ ਸਿੱਖ ਸੰਗਤਾਂ ਨੇ ਉਸ ਦੀ ਬਹੁਤ ਸ਼ਲਾਘਾ ਕੀਤੀ। ਗੁਰੂ ਜੀ ਨੇ ਦਿਲਬਾਗ ਘੋੜੇ ਨੂੰ ਚੰਗੀ ਤਰ੍ਹਾਂ ਵੇਖ ਕੇ ਉਸ ਨੂੰ ਥਾਪੀ ਦਿੱਤੀ ਅਤੇ ਉਸ ਦੀ ਦੇਖਭਾਲ ਜੇਠਾ ਜੀ ਨੂੰ ਸੌਂਪ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।